ਬੜਾ ਰਸ਼ ਆ ਮਾਤਾ ਰਾਣੀ ਦੇ।
ਜੈ ਮਾਂ ਚਿੰਤਾਪੁਰਨੀ ਜੀ,
ਚਿੰਤਪੁਰਨੀ ਆਉਂਦੀ ਰਹਿੰਦੀ ਹਾੜੀ ਸੌਣ। ਚਿੰਨ ਮਸਤਿਕਾ ਮਾਤਾ ਤੁਹਾਡੀ ਸਦਾ ਹੀ ਜੈ।
ਸਦਾ ਹੀ ਜੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਮਹਾਮਾਈ ਨੇ ਸਾਨੂੰ ਬੁਲਾਇਆ, ਦੇਖ ਲੋ
ਤੁਮਨੇ ਮੁਝੇ ਬੁਲਾਇਆ ਸ਼ੇਰਾ ਵਾਲੀਏ, ਮੈਂ ਆਇਆ।
ਦੇਖ ਲਓ ਮਾਤਾ ਰਾਣੀ ਨੇ ਕਿੱਦਾਂ ਬੁਲਾਇਆ ਸਾਨੂੰ, ਕਿੱਧਰੋਂ ਕਿੱਧਰ ਤੇ ਕਿੱਧਰੋਂ ਕਿੱਧਰ।
ਮੈਂ ਪਹਿਲਾਂ ਚੱਲੇ ਸੀ ਉਧਰ, ਫੇਰ ਚੱਲੇ ਇੱਧਰ, ਫੇਰ ਇੱਧਰ ਉੱਧਰ।
ਮਾਤਾ ਰਾਣੀ ਕਹਿੰਦੀ ਗੱਡੀ ਲੈ ਕੇ ਇੱਧਰ ਤੁਰੇ ਆਓ, ਇੱਧਰ ਆਓ ਪਹਿਲਾਂ।
ਪਹਿਲੇ ਇੱਧਰ ਆਓ, ਤੁਹਾਨੂੰ ਚੰਗੀ ਤਰ੍ਹਾਂ ਆ ਗਈ। ਆਪਾਂ ਚੰਗੀ ਤਰ੍ਹਾਂ ਕਿਹਾ ਸੀ ਨਾ ਜਦੋਂ ਆ ਜਾਓਗੀ।
ਹਾਂ
ਤੁਸੀਂ ਤੁਰਿਆ ਸ਼ਿਮਲੇ ਨੂੰ, ਇੱਧਰ ਨੂੰ ਆਓ ਪਹਿਲੇ।
ਜੀ, ਲੋ ਜੀ, ਆਪਾਂ ਆ ਗਿਆ ਜੀ ਜੈ ਮਾਂ ਚਿੰਤਾਪੁਰਨੀ ਜੀ। ਵੀ ਤੁਹਾਨੂੰ ਪਤਾ ਵੀ ਮੈਂ ਤਾਂ ਦੋ ਵਾਰੀ ਆ ਗਿਆ, ਮੈਨੂੰ ਮਾਤਾ ਨੇ ਦੂਜੀ ਵਾਰੀ ਬੁਲਾ ਲਿਆ ਆ।
ਜੈ ਮਾਤਾ।
ਤੇ
ਤੇ ਆਪਾਂ ਫਸਟ ਟਾਈਮ ਆਏ ਆ ਜੀ ਮਾਤਾ ਰਾਣੀ ਦੇ ਗੱਡੀ ਲੈ ਕੇ, ਉਧਰ ਫੇਰੀ ਵਾਰੀ ਆ ਗਏ ਆ। ਤੇ ਮਾਤਾ ਰਾਣੀ ਕਿਰਪਾ ਕਰੇ ਸਭ ਤੇ।
ਮੈਂ ਤਾਂ ਕਹਾਂ ਗਿਆ ਤੂੰ
ਮਹਾਮਾਈ ਸਭ ਤੇ ਮਿਹਰ ਭਰੇ ਹੱਥ ਰੱਖੇ।
ਮੈਂ ਪਹਿਲਾਂ ਲੱਗਿਆ।
ਜੈ ਮਾਤਾ ਦੀ ਕਰਦੇ ਜਾਓ, ਸਾਰੇ ਭਗਤ ਗਾਉਂਦੇ ਜਾਓ। ਤੈਨੂੰ ਟਲਦੇ ਨੂੰ
ਮੌਸਮ ਬਹੁਤ ਵਧੀਆ ਇੱਧਰ ਜੀ, ਆਪਣੇ ਪੰਜਾਬ ਨਾਲੋਂ ਵਧੀਆ ਆ।
ਠੰਡ
ਪੰਜਾਬ ਹੀ ਹੋ ਜਾਂਦਾ ਨਾ ਭਾਈ ਇਹ।
ਪੰਜਾਬ ਨਾਲ ਨਹੀਂ, ਪੰਜਾਬ ਨਾਲੋਂ ਠੰਡਾ ਹੁੰਦਾ ਥੋੜਾ।
ਪਾਪਾ ਕਹਿੰਦਾ ਠੰਡ ਬਹੁਤ ਹੁੰਦੀ ਹੈ ਇੱਥੇ।
ਪੰਜਾਬ 'ਚ ਜ਼ਿਆਦਾ ਗਰਮੀ, ਇੱਥੇ ਏਦਾਂ ਨਾ ਫਿਰ ਦਰਖਤ ਬਹੁਤ ਆ।
ਹਾਂ, ਇੱਧਰ ਦਰਖਤ ਬਹੁਤ ਜ਼ਿਆਦਾ ਆ ਤੇ ਪਹਾੜੀ ਏਰੀਆ।
ਬਾਰਿਸ਼ ਵੀ ਲਾਈ ਇੱਥੇ ਨਹੀਂ,
ਉਹ ਬੱਲੇ ਬੱਲੇ ਰੋਕੋ ਭਾਈ, ਛਬੀਲ ਪੀਏ ਯਾਰ।
ਸਪੀਡ ਨਹੀਂ ਕੁਛ ਹੋਰ ਗੱਲ ਆ।
ਮੈਂ ਕਹਿੰਦਾ ਛਬੀਲ ਆ। ਬਾਕੀ ਟ੍ਰੈਫਿਕ ਬਹੁਤ ਜ਼ਿਆਦਾ ਆ ਇੱਥੇ।
ਮੈਂ ਇੱਥੇ ਦਾ ਪਹਿਲਾਂ ਵੀ ਆਇਆ ਸੀ ਮਾਤਾ ਚਿੰਤਪੁਰਨੀ।
ਅੱਛਾ,
ਜੈ ਮਾਤਾ।
ਮੈਂ ਮੁੱਲ ਤੇਰਾ ਪਾ ਲੂੰ।
ਇੱਕ ਤਾਂ ਹੋਰ ਮੈਂ ਵੱਡਾ।
ਕਮਰਾ ਉਹਨੇ ਆ ਗਏ।
ਹਾਂਜੀ, ਲੋ ਜੀ, ਆ ਗਏ ਆ ਜੀ ਆਪਾਂ ਮਾਤਾ ਰਾਣੀ ਦੇ ਦਰਸ਼ਨ ਕਰਨ।
ਮਾਤਾ ਰਾਣੀ ਦੇ ਦਰਸ਼ਨ ਕਰਨ ਚੱਲੇ। ਸਭ ਤੋਂ ਪਹਿਲਾਂ ਮਾਤਾ ਰਾਣੀ ਦੇ ਦਰਸ਼ਨ, ਫੇਰ ਕਿਤੇ ਹੋਰ।
ਹਾਂ, ਬਾਕੀ ਪਹਿਲਾਂ ਮੱਥਾ ਟੇਕ ਲਈਏ ਵੀ ਆਪਾਂ ਲਾਗਿਓ ਲੰਘਣਾ ਸੀ ਇੱਥੋਂ ਦੀ, ਦਰਸ਼ਨ ਕਰ ਲਈਏ, ਫਿਰ ਆਪਾਂ ਗਾਂਹ ਜਾਵਾਂਗੇ ਇੱਥੋਂ।
ਸਭ ਤੋਂ ਪਹਿਲਾਂ ਮਾਤਾ ਰਾਣੀ ਦੇ ਦਰਸ਼ਨ।
ਤੇ ਗਾਂਹ ਕਿੱਥੇ ਜਾਣਾ ਆ, ਬਲੌਗ ਨਾਲ ਬਣੇ ਰਹੋ, ਤੁਹਾਨੂੰ ਲੱਗੀ ਜਾਊਗਾ ਪਤਾ ਅੱਗੇ ਤੋਂ ਅੱਗੇ।
ਖਾਓ, ਮੱਕੀ ਰੋਟੀ ਆ, ਮਿੱਸੀ ਰੋਟੀ ਆ।
ਹਾਂ, ਮੱਕੀ ਦੀ ਰੋਟੀ, ਮਿੱਸੀ ਰੋਟੀ ਤੇ ਬਹੁਤ ਰੰਗ ਲਾਲ ਹੋਏ ਪਏ ਅੱਜ।
ਦੋਨੇ ਪਾਸੇ।
ਵਾਹ, ਸਾਡੀ ਟੀਮ ਪਿੱਛੇ ਆਉਂਦੀ ਪੂਰੀ। ਲੋ ਜੀ, ਪੌੜੀਆਂ ਚ ਆ ਗਏ ਆ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ, ਲਓ ਜੀ, ਮੱਥਾ ਟੇਕ ਲਿਆ ਆਪਾਂ ਤੇ ਇੱਧਰ ਭਾਜੀ ਹੁਣੀ ਆ, ਇੱਧਰ ਮੰਮੀ ਸਾਡੀ ਮੱਥਾ ਟੇਕ ਕੇ ਵਿਹਲੇ। ਹੁਣ ਇੱਥੋਂ ਨਿਕਲਣ ਦੀ ਤਿਆਰੀ ਹੈ ਜੀ ਆਪਣੀ। ਮੱਥਾ ਆਪਾਂ ਟੇਕ ਲਿਆ ਇੱਥੇ ਮਾਤਾ ਦੇ, ਤੇ ਬਾਕੀ ਬਲੌਗ ਨਾਲ ਬਣੇ ਰਹੋ ਸਾਰੇ ਜਣੇ। ਅਮਨ, ਟੇਕ ਲਿਆ ਮੱਥਾ ਵੇ?
ਸਿਰ ਬਹੁਤ ਮੱਥਾ ਟੇਕ, ਸਿਰ ਬੜਾ ਦੁਖਦਾ।
ਕੀ ਹੋਇਆ? ਸਿਰ ਦੁਖਦਾ? ਦਵਾਈ ਦਵਾਈ ਲੈ ਲਾ। ਸਾਹਿਬ, ਤੂੰ ਠੀਕ ਆ? ਤੇਰਾ ਤਾਂ ਨੀ ਸਿਰ ਦੁਖਦਾ ਹੈ? ਇਹਦਾ ਨਹੀਂ ਸਿਰ ਦੁਖਦਾ, ਇਹ ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹਾਂਜੀ ਜੀ, ਆਪਾਂ ਪਹੁੰਚ ਗਏ ਆ ਜੀ ਇੱਥੇ ਆਪਣੇ, ਤੇ ਇੱਥੇ ਜਿੰਨੇ ਵੀ ਰੂਮ ਸੀਗੇ ਸਾਰੇ ਆਲਰੇਡੀ ਬੁੱਕ ਸੀਗੇ। ਵੀ ਕਹਿ ਦਈਏ ਵੀ ਜਿੱਥੇ ਵੀ ਆਪਾਂ ਉੱਥੋਂ ਵਾਪਸੀ ਮੁੜ ਕੇ ਆਏ, ਲੋਕੀ ਬਾਹਰ ਖੜੇ ਸੀ, ਰੂਮ ਲੱਭਦੇ ਪਏ ਸੀ ਵੀ ਸਾਨੂੰ ਰੂਮ ਚਾਹੀਦਾ ਭਾਈ, ਸਾਨੂੰ ਰੂਮ ਚਾਹੀਦਾ। ਵੀ ਇੰਨਾ ਮਤਲਬ ਵੀ ਔਖਾ ਹੋਇਆ ਪਿਆ ਕੰਮ ਇੱਥੇ, ਵੀ ਕਿਸੇ ਨੂੰ ਕੋਈ ਰੂਮ ਨਹੀਂ ਮਿਲਦਾ ਪਿਆ। ਤੇ ਉੱਥੇ ਰਾਹ 'ਚ ਅਸੀਂ ਵਾਪਸੀ ਆਏ ਮੁੜ ਕੇ ਉੱਥੋਂ ਦਸ ਕਿਲੋਮੀਟਰ ਪਿੱਛੇ, ਉੱਥੇ ਇੱਕ ਸਾਨੂੰ ਬੰਦਾ ਮਿਲਿਆ। ਉਹਨੂੰ ਅਸੀਂ ਕਿਹਾ ਵੀ ਭਾਈ ਸਾਨੂੰ ਰੂਮ ਚਾਹੀਦਾ। ਉਹਨੇ ਆਪਣੇ ਜਾਣ ਪਛਾਣ ਦਿਆਂ ਨੂੰ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਰੂਮ ਦਿੱਤਾ ਉੱਪਰ ਵੀ। ਰੂਮ ਵੀ ਮਤਲਬ ਇੰਨਾ ਟੌਪ ਦਾ ਕਮਰਾ ਦਿੱਤਾ ਲੈ ਕੇ, ਤੇ ਵੀ ਇੰਨੀ ਉਚਾਈ ਦੇ ਉੱਤੇ ਰੂਮ ਹੈ ਨਾ, ਵੀ ਲੋਕੇਸ਼ਨ ਬਹੁਤ ਸੋਹਣੀ ਆ। ਵੀ ਤੁਸੀਂ ਬਲੌਗ ਨਾਲ ਇੱਦਾਂ ਹੀ ਬਣੇ ਰਹੋ, ਤੁਹਾਨੂੰ ਮੈਂ ਸਵੇਰ ਨੂੰ ਦਿਖਾਊਂਗਾ। ਤੇ ਲੋਕੇਸ਼ਨ ਬਹੁਤ ਸੋਹਣੀ ਆ। ਤੇ ਸਾਡੇ ਜਿਹੜੇ ਬੱਚੇ ਆ, ਜਸਲੀਨ ਇੱਥੇ ਪੈ ਗਈ ਆ, ਸਹਿਜ ਉੱਧਰ ਪੈ ਗਈ ਆ, ਅਮਨ ਉਹ ਬੈਠੀ ਵਾਸੀਆਂ ਮਾਰਦੀ ਆ। ਅਮਨ ਦੀ ਬਾਸੀ ਚੈੱਕ ਕਰ ਲਈ ਤੁਸੀਂ ਸਾਰਿਆਂ ਨੇ ਬਲੌਗ 'ਚ। ਤੇ ਤੇ ਅੱਗੇ ਲੋਕੇਸ਼ਨ ਬਹੁਤ ਘੈਂਟ ਆ, ਤੁਹਾਨੂੰ ਮੈਂ ਦਿਖਾਉਂਦਾ ਆ ਕਮਰੇ ਦੀ ਲੋਕੇਸ਼ਨ। ਆ ਸ਼ੀਸ਼ਾ ਲੱਗਾ ਹੋਇਆ ਇੱਥੇ, ਤੇ ਲੋਕੇਸ਼ਨ ਦੇਖੋ, ਲੋਕੇਸ਼ਨ ਬਹੁਤ ਘੈਂਟ ਆ। ਆਹ ਦੇਖੋ, ਸਵੇਰ ਨੂੰ ਦੇਖਿਓ ਬਾਬਾ ਜੀ, ਤਾਰੇ ਦਿਖਾਊਂਗਾ ਤੁਹਾਨੂੰ ਪੂਰੇ। ਲੋਕੇਸ਼ਨ ਬਹੁਤ ਘੈਂਟ ਆ। ਤੇ ਬਾਕੀ ਜਿਹੜਾ ਬਲੌਗ ਮੈਂ ਹੁਣੇ ਅਪਲੋਡ ਕੀਤਾ ਜੀ, ਉਹਨੂੰ ਬਹੁਤ ਪਿਆਰ ਦਿੱਤਾ, ਤੇ ਹਰੇਕ ਬਲੌਗ ਨੂੰ ਅੱਧੀ ਪਿਆਰ ਦਿੰਦੇ ਰਹੋ। ਤੇ ਆਪਣਾ ਇੱਧਰ ਸਬਜ਼ੀਆਂ ਸੁਬਜ਼ੀਆਂ ਲਟਰਾਂ ਪਟਰਾਂ ਰੈਡੀ ਕਰਦੇ ਪਏ ਬੰਦੇ ਆਪਣੇ।
ਗਲਾਸ ਦੇ ਅੱਧਾ ਗਲਾਸ ਦੇ।
ਦਿਹਾੜੀ ਤੇ ਲਿਆਂਦੇ ਮੈਂ ਦੋ ਬੰਦੇ।
ਥੱਪੜ ਮਾਰੂ।
ਇਹ ਸੁਣ ਗਿਆ। ਤੇ ਚੈੱਕ ਕਰ ਲਓ ਤੁਸੀਂ।
ਬਣਾ
ਕੀ ਗੱਲ ਆ?
ਇੱਧਰ ਲੈਟਰਿੰਗ ਬਾਥਰੂਮ ਤੋਂ ਨੀ ਨਿਕਲਦੇ ਪਏ ਬਾਹਰ, ਬਾਹਰ ਆਓ।
ਕੀ ਗਿਆ, ਕੀ ਗਿਆ?
ਪਤਾ ਨੀ ਚਾਹ ਤਿਆਰ ਹੁੰਦੀ ਪਈ ਆ ਸਾਡੀ। ਤੇ ਕੀ ਕਹਿੰਦੇ, ਪੱਖਾ ਛੱਡਦੇ ਮੁਸ਼ਕ ਕੱਢਣ ਨੂੰ। ਪੱਖਾ ਪੁੱਖਾ ਨਹੀਂ ਲੱਗਾ ਤੇ ਘਰੇ ਨਹੀਂ ਆਏ? ਬਾਥਰੂਮ 'ਚ ਪੱਖਾ ਲੱਗਾ ਹੋਵੇ ਤੇ ਇੱਥੇ ਐਗਜ਼ੌਸਟ ਹੋਣਾ ਉਹ, ਉਹਨੂੰ ਬਟਨ ਨੱਪੋ, ਚੱਲ ਜਾਣਾ। ਇੱਥੇ ਬਟਨ ਲੱਗਾ ਹੋਣਾ ਕਿਤੇ, ਦੇਖ ਲਓ ਇੱਥੇ ਕਿਤੇ ਬਟਨ ਲੱਗਾ ਹੋਣਾ। ਤੇ ਬਾਕੀ ਬਲੌਗ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਅੱਗੇ ਤੋਂ ਅੱਗੇ ਨਵੇਂ ਤੋਂ ਨਵੇਂ ਬਲੌਗ ਲੈ ਕੇ ਆਉਣੇ ਆਪਾਂ। ਫੰਕਸ਼ਨ ਨੂੰ ਕਰਦੇ ਪੂਰਾ। ਤੇ ਆਪਣੀ ਜੱਚੂ ਵੀ ਸੌਂ ਗਈ ਆ, ਜੱਚੂ ਵੀ ਸੌਂ ਗਿਆ, ਸ਼ੈਲੀ ਵੀ ਸੌਂ ਗਿਆ, ਦੋਨੇ ਹੀ ਸੌਂ ਗਏ।
ਬਣਾ ਨਾ ਫੇ।
ਵਿਕਰਮ, ਵਿਕਰਮ,
ਰਮਨ ਪਤਾ ਨਹੀਂ ਕੀ ਕਰਦੀ ਪਈ ਆ, ਕੀ ਕਰਦੀ ਪਈ ਆ ਤੂੰ?
ਮੇਰੇ ਫੋਨ ਤੇ ਹੋਏ। ਇਹ ਇਹਨੂੰ ਸਾਡੇ ਤੇਲ ਦਾ ਕੰਮ ਸੀਗਾ।
ਇਹ ਪੱਤੀ ਵੀ ਲੈ ਕੇ ਆਈ ਆ ਨਾਲ।
ਲੈ ਲਓ, ਚਾਹ ਬਣਾਓ ਫਟਾਫਟ। ਆਹ ਲੈ ਲਓ, ਪੱਤੀ ਸਿੱਟ ਵਿੱਚ ਪੱਤੀ ਸਿੱਟ ਵਿੱਚ।
ਚਾਹ ਕਾਤੇ ਟਕਾਈ ਆ? ਲੋ ਜੀ, ਚਾਹ ਚ ਪੈ ਗਈ ਪੱਤੀ।
ਆ ਲਿਆਂਦੀ ਆ ਨਾਲ।
ਚਾਹ ਬਣ ਗਈ ਆ, ਖੰਡ ਵੀ ਲੈ ਕੇ ਆਈ ਨਾਲ ਹੀ।
ਜਨਾਨੀ ਵਾਲਾ ਕੰਮ ਹੁੰਦਾ ਪੈਸੇ ਬਚਾਉਣਾ।
ਚੱਲ ਚੱਲ, ਖੰਡ ਪਾ।
ਇਹਦਾ ਤੂੰ ਫਾਇਦਾ ਕਰਾਤਾ ਸਾਰਾ ਹੈ।
ਇਹ ਬਸ ਬਸ ਬਹੁਤ।
ਹੋਰ ਬਾਹਰ ਰੱਖ ਲੈਂਦੇ, ਸਵੇਰ ਨੂੰ ਪੀਣੀ ਆ।
ਇਹ ਲੈ ਪਾਗਾ, ਤੂੰ ਸਵੇਰ ਦੀ ਹੁਣੀ ਬਣਾ ਲੈਣੀ ਆ।
ਬਾਹਰ ਨਾ ਸਵੇਰ ਨੂੰ ਨਾ ਪੀਣੀ ਆ, ਬਾਹਰ ਰੱਖ ਲੈਂਦੀ
ਅੱਛਾ ਠੀਕ ਆ, ਓਕੇ। ਦੁੱਧ ਵੀ ਆ ਗਿਆ, ਇਹ ਤੇਲ ਵੀ ਲੈ ਕੇ ਆਈ ਆ।
ਤੇਲ ਦੀ ਬੋਤਲ। ਮੈਗੀ ਬਣਾਉਣੀ ਸਵੇਰ ਨੂੰ ਚੁੱਲ੍ਹਾ ਨਾਲ।
ਹਾਂਜੀ ਲੋ ਜੀ, ਆਪਾਂ ਲੱਗਿਆ ਰੋਟੀ ਖਾਣ।
ਬਣਾਓ ਸਾਡੇ।
ਖਾ ਲਈਏ ਰੋਟੀ। ਮੈਂ ਕਿਹਾ ਇੱਕ ਅੱਧੀ ਦਾਣਾ ਪਾਣੀ ਤੇਰਾ ਏ, ਸਾਨੂੰ ਕਾਹਦਾ ਮੇਰਾ ਏ।
ਲਓ ਜੀ, ਇੱਕ ਵੱਜ ਕੇ ਵੀਹ ਮਿੰਟ ਹੋ ਚੁੱਕੇ ਆ ਰਾਤ ਦੇ
ਕਰੇਲੇ ਨਾ ਦੇ ਦੇ ਮੈਨੂੰ, ਕਰੇਲਾ ਵਧੀਆ ਲੱਗਦਾ।
ਕਰੇਲੇ ਬੜੇ ਸਵਾਦ ਮੈਂ ਬਣਾਏ ਕਰੇਲੇ, ਕਰੇਲੇ ਬੜੇ ਸਵਾਦ ਬਣੇ।
ਤੇ ਰੋਟੀਆਂ ਖਾਣ ਲੱਗ ਪਏ ਆ।
ਹੂੰ, ਸਵਾਦ ਆ।
ਕਰੇਲੇ ਦਰਸ਼ਨ ਕਰਨੇ ਪਏ।
ਮੈਂ ਵੀ ਸਵਾਦ ਹੀ ਬਣਾਉਣੀ।
ਹੂੰ।
ਇਹ ਆ ਜੀ ਮੇਰੀ ਸਾਸੂ ਮਾਂ ਤੇ ਇਹ ਸਾਲਾ ਮੇਰਾ ਇੱਧਰ ਤੇ ਇੱਧਰ ਮੇਰੀ ਵਾਈਫ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਕੀ ਹਾਲ ਚਾਲ?
ਤੇ ਲੋਕੇਸ਼ਨ ਭੇਜੀ ਉਹਨਾਂ ਨੇ।
ਤੇ ਜਿਹੜੇ ਆਪਣੇ ਇੱਥੇ ਭਾਜੀ ਸੀਗੇ, ਉਹ ਆਪਣੇ ਪੰਜਾਬੀ ਭਾਜੀ ਸੀਗੇ ਤੇ ਉਹਨਾਂ ਨੇ ਵੀ ਸਾਡਾ ਸੇਵਾ ਪਾਣੀ ਪੂਰੀ ਕੀਤੀ ਆ।
ਹੂੰ।
ਕੋਈ ਇੱਦਾਂ ਦੀ ਗੱਲਬਾਤ ਨਹੀਂ, ਜਲੰਧਰ ਤੋਂ ਭਾਜੀ ਹੁਣੀ ਉਹ।
ਵਧੀਆ।
ਤੇ ਜੇ ਤੁਸੀਂ ਵੀ ਇਹ ਰੂਮ ਲੈਣਾ ਚਾਹੁੰਦੇ ਆ ਤਾਂ ਤੁਹਾਨੂੰ ਆਪਾਂ ਐਡਰੈਸ ਦੱਸ।
ਇਹ ਇੱਥੇ ਮੈਂ ਆਪਣਾ ਨਾਂ ਲਿਖ ਕੇ ਜਾਣਾ ਸ਼ੀਸ਼ੇ ਦੇ ਨਾਲ,
ਇਹ ਕੈਂਟ, ਇਹ ਆਰਮੀ ਕੈਂਟ ਦੇ ਵਿੱਚ ਵੜ ਕੇ ਨਾ ਤੁਸੀਂ ਤਾਂ ਨੂੰ ਚੜ੍ਹਨਾ ਹੈ,
ਸਾਰੇ ਜਾਣੇ ਨਾਂ ਦੇਖ ਲਿਓ ਮੇਰਾ।
ਹਾਂ।
ਉੱਥੇ ਹੁੰਦੇ ਰੂਮ ਇਹਨਾਂ ਦੇ ਤੇ ਬਹੁਤ ਵਧੀਆ ਇੱਥੇ ਲੋਕੇਸ਼ਨ ਤੇ
ਉਹ ਦੇਖੋ ਮੈਂ ਦੋਸਤੋ, ਮੈਂ ਨਾ ਉਹ ਮੇਰੀ ਮੰਮੀ ਆ,
ਤੇ ਉਹ ਨਾਈਟ ਦਾ ਵਲੌਗ ਜਿਹੜਾ ਹੈਗਾ ਇਹਦੇ ਵਿੱਚ ਹੀ ਆਪਾਂ ਐਡ ਕਰਨਾ ਸਵੇਰ ਦਾ,
ਭੈਣ ਆ, ਇਹ ਮੇਰੀ ਗੁੱਗੜੀ ਆ।
ਹੂੰ।
ਤੁਸੀਂ ਦੇਖਿਓ ਸਾਰਾ ਕੁਝ।
ਸਾਰੇ ਜਾਣੇ ਆ ਜੀ।